ਸਤਿ ਸ਼੍ਰੀ ਅਕਾਲ, D five channel Punjabi ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਧਰਮਿੰਦਰ ਸੰਧੂ। ਅਕਸਰ ਅਸੀਂ ਚੰਡੀਗੜ੍ਹ ਆਉਣੇ ਹੁੰਨੇ ਆ, ਚੰਡੀਗੜ੍ਹ ਦੇ ਵਿੱਚ ਮਿਸਟਰ Subhash Goyal ਹੋਰਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਕੋਈ ਨਾ ਕੋਈ ਅਜਿਹਾ ਵਿਸ਼ਾ ਲੈ ਕੇ ਉਹ ਹਾਜ਼ਰ ਹੁੰਦੇ ਨੇ ਜਿਹਦੇ ਵਿੱਚ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਰੋਗ ਹੋਵੇ, ਤੁਹਾਡੇ ਕਿਸੇ ਪਰਿਵਾਰਕ ਮੈਂਬਰ ਦੀ ਕੋਈ ਪਰੇਸ਼ਾਨੀ ਹੋਵੇ ਤਾਂ ਉਹ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਅੱਜ ਵੀ ਇੱਕ ਵਾਰ ਫਿਰ Subhash Goyal ਸਾਹਿਬ ਨਾਲ ਮੈਂ ਮੌਜੂਦ ਹਾਂ, ਮੇਰੇ ਨਾਲ ਸਾਹਮਣੇ ਬੈਠੇ ਨੇ ਤੇ ਬਿਨਾਂ ਕਿਸੇ ਦੇਰੀ ਤੋਂ ਤੁਹਾਡੀ ਮੁਲਾਕਾਤ ਕਰਵਾਉਣੇ। ਗੋਇਲ ਸਾਹਿਬ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਆਪਣਾ ਪ੍ਰੋਗਰਾਮ ਇੰਨੇ ਪ੍ਰੇਮ ਨਾਲ ਦੇਖਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਬਿਲਕੁਲ ਜੀ। ਅੱਛਾ ਗੋਇਲ ਸਾਹਿਬ, ਆਪਾਂ ਅਕਸਰ ਚਰਚਾ ਕਰਦੇ ਹੁੰਦੇ ਆ ਕੈਂਸਰ ਦੇ ਉੱਤੇ। ਕੈਂਸਰ ਦੇ ਉੱਤੇ ਜਿਹੜਾ ਪ੍ਰੋਗਰਾਮ ਪਾਇਆ ਸੀਗਾ ਉਹਦਾ ਕਾਫੀ ਅੱਛਾ ਲੋਕਾਂ ਨੂੰ ਵੀ ਲੱਗਿਆ ਕਿ ਇੱਕ ਜਾਣਕਾਰੀ ਦੇ ਵਿੱਚ ਵਾਧਾ ਹੋਇਆ, ਕਿਉਂਕਿ ਨਹੀਂ ਤਾਂ ਇੱਕ ਹਊਆ ਬਣ ਜਾਂਦਾ ਕੈਂਸਰ। ਤਾਂ ਉਹਦੇ ਉੱਤੇ ਜਿਹੜੇ ਵੀ ਆਪਾਂ ayurveda ਦੇ ਵਿੱਚੋਂ ਪੁਰਾਣੇ ਤੱਤ ਕੱਢੇ, ਨਵੇਂ ਤੱਤ ਉਹਦੇ ਵਿੱਚ ਰਲਾਏ, ਪੂਰੀ ਉਹਦੇ ਉੱਤੇ ਸ਼ੋਧ ਕੀਤੀ ਗਈ ਤੇ ਸਾਡੇ ਹਿਸਾਬ ਦੇ ਨਾਲ ਸਾਨੂੰ ਜਿੰਨੇ ਕੁ ਕਮੈਂਟ ਆਉਂਦੇ ਨੇ ਉਹਨਾਂ ਦੇ ਵਿੱਚ ਤਾਂ ਕਾਫੀ ਪੋਜ਼ੀਟਿਵ ਰਿਹਾ ਕਿ ਹਾਂ ਬਈ ਇਹ ਚੀਜ਼ ਅਸਰਦਾਇਕ ਹੈ। ਹਾਲਾਂਕਿ ayurveda ਦੇ ਵਿੱਚ ਇਹ ਹੁੰਦਾ ਹੈ ਵੀ ਟਰੀਟਮੈਂਟ ਥੋੜ੍ਹਾ ਜਿਹਾ ਸਲੋ ਹੋ ਜਾਂਦਾ ਹੈ, ਪਰ ਫਿਰ ਵੀ ਕਾਫੀ ਲੋਕਾਂ ਨੂੰ ਪ੍ਰਭਾਵ ਇਹਦਾ ਦੇਖਣ ਨੂੰ ਮਿਲਿਆ ਹੈ, ਅਸਰ ਵੀ ਮਿਲਿਆ ਹੈ। ਤੇ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲਿਆ ਹੈ, ਕਿਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਸੀ ਤੇ ਹੁਣ ਕਿੰਨੇ ਕੁ ਆ ਰਹੇ ਨੇ ਤੇ ਉਹਨਾਂ ਪੇਸ਼ੈਂਟਸ ਦੇ ਕੀ ਰਿਵਿਊ ਆਉਂਦੇ ਨੇ ਜੀ?
ਐਕਚੁਅਲੀ ਨਾ ਇਹ ਇੱਕ ਬੜੀ ਕ੍ਰਿਟੀਕਲ ਪ੍ਰੋਬਲਮ ਹੈ।
ਬਿਲਕੁਲ।
ਪਹਿਲੀ ਗੱਲ ਤਾਂ ਜਦੋਂ ਕਿਸੇ ਨੂੰ ਇੱਦਾਂ ਦੀ ਪ੍ਰੋਬਲਮ ਹੋ ਜਾਂਦੀ ਹੈ, ਵੈਸੇ ਤਾਂ ਬਾਬਾ ਜੀ ਕਰੇ ਕਿਸੇ ਨੂੰ ਇਹ ਪ੍ਰੋਬਲਮ ਨਾ ਹੋਵੇ, ਜਦੋਂ ਹੋ ਜਾਂਦੀ ਹੈ ਫਿਰ ਉਹ ਨਾ ਪੇਸ਼ੈਂਟ ਜਿਹੜਾ ਹੁੰਦਾ ਉਹ ਉਹ ਇਕੱਲਾ ਉਹ ਨਹੀਂ, ਉਹਦਾ ਪੂਰਾ ਕੁੜਮ ਕਬੀਲਾ ਘਬਰਾ ਜਾਂਦਾ ਹੈ।
ਹੂੰ ਨਾ ਹੋਵੇ ਜੀ।
ਕੁੜਮ ਕਬੀਲੇ ਦੇ ਵਿੱਚ ਸਾਰਾ ਕੁਛ ਆ ਗਿਆ।
ਹੂੰ
ਮਤਲਬ ਜੇ ਉਹਦੀ ਲਾਈਫ ਦੇ ਵਿੱਚ ਹਜ਼ਾਰ ਬੰਦਾ ਤਾਂ ਹਜ਼ਾਰ ਹੀ ਬੰਦਾ ਘਬਰਾ ਜਾਂਦਾ ਯਾਰ ਯਾਰ ਐਂ ਕਿਉਂ ਹੋ ਗਿਆ ਹੁੰਦਾ ਨਾ।
ਘਬਰਾ ਜਾਂਦਾ।
ਈਵਨ ਟੂ ਦੁਸ਼ਮਣ ਵੀ ਘਬਰਾ ਜਾਂਦਾ ਯਾਰ ਐਂ ਨਹੀਂ ਹੋਣਾ ਚਾਹੀਦਾ, ਬੰਦਾ ਚਾਹੇ ਜਿਹੋ ਜਿਹਾ ਮਰਜ਼ੀ ਆ, ਕਹਿੰਦਾ ਬੰਦਾ ਇੱਕ ਵਾਰੀ ਤੇ ਉਹ ਨਾ ਇੰਨਾ ਘਬਰਾ ਜਾਂਦਾ, ਉਹਨੂੰ ਐ ਨਹੀਂ ਪਤਾ ਲੱਗਦਾ ਮੈਂ ਜਾਣਾ ਕਿੱਧਰ ਨੂੰ ਹੈ।
ਬਿਲਕੁਲ ਕਹਿੰਦੇ। ਹੂੰ
ਸੱਚੀ ਗੱਲ ਆ, ਜਿਵੇਂ ਨਾ ਹਿਰਨ ਫਿਰ ਇੱਕ ਵਾਰੀ ਜ਼ਖਮੀ ਸ਼ੇਰ, ਉਹਦੇ ਮਗਰ ਸ਼ੇਰ ਲੱਗ ਜੇ, ਹਿਰਨ ਜੰਗਲ 'ਚ ਐਂ ਭੱਜਿਆ ਫਿਰਦਾ, ਬਖਲਾਇਆ ਫਿਰਦਾ ਵੀ ਕਿੱਧਰ ਨੂੰ ਜਾਵਾਂ ਇੱਧਰ, ਉਹ ਹਾਲ ਹੋ ਜਾਂਦਾ ਉਸ ਪੇਸ਼ੈਂਟ ਦਾ।
ਹੂੰ ਹੂੰ
ਉਹ ਚਾਹੇ ਬੈੱਡ 'ਤੇ ਪਿਆ, ਉਹਦੀ ਆਤਮਾ ਇਹ ਭੜਕ ਰਹੀ ਹੁੰਦੀ ਆ ਵੀ ਹੁਣ ਮੇਰਾ ਕੀ ਬਣੂਗਾ।
ਜੀ। ਹੂੰ
ਨਿਆਣਿਆਂ ਨੂੰ ਬੁਲਾ ਬੁਲਾ ਕੇ ਕਹੂਗਾ, ਪੁੱਤ ਆਪਣਾ ਉੱਥੇ ਆਪਾਂ ਉਹ ਤੋਂ ਆਹ ਲੈਣਾ, ਉਹਦਾ ਦੇਣਾ, ਉਹ ਪ੍ਰੋਪਰਟੀ ਆਪਣੀ ਆ, ਪੁੱਤ ਕਿਤੇ ਕੋਈ ਹੋਰ ਇਹਨਾਂ ਦੱਬ ਲਏ, ਉਹਦਾ ਇੰਤਕਾਲ ਕਰਾਉਣ ਵਾਲਾ ਪਿਆ।
ਹੂੰ ਹੂੰ ਹੂੰ
ਮਤਲਬ ਬੰਦਾ ਉਲਝ ਜਾਂਦਾ ਹੈ।
ਹੂੰ
ਉੱਥੇ ਆ ਕੇ ਕਈ ਐਸੇ ਬੰਦੇ ਨੇ ਜਿਹਦੇ ਜਿਨ੍ਹਾਂ ਨੂੰ ਮੈਂ ਕਹਿਣਾ ਹੁੰਦਾ ਵੀ ਉਹ ਮੰਦਭਾਗੇ ਲੋਕ ਨੇ ਜਿਹੜੇ ਇਹੋ ਜਿਹੇ ਮਰੀਜ਼ਾਂ ਦਾ ਫਾਇਦਾ ਚੱਕਣ ਦੀ ਗੱਲ ਕਰਦੇ ਨੇ।
ਜੀ ਬਿਲਕੁਲ।
ਸੱਚ, ਉਹ ਮੰਦਭਾਗੇ ਲੋਕ ਨੇ।
ਇੱਕ ਤਾਂ ਬੰਦਾ ਪਰੇਸ਼ਾਨ ਤੇ ਦੂਜਾ ਉਹਦਾ ਨੁਕਸਾਨ ਹੋ ਜਾਂਦਾ ਫਿਰ।
ਕਲੀਅਰ ਹੈ, ਮਰਨਾ ਸਭ ਨੇ ਹੈ, ਬਸ ਉਹਨੂੰ ਦਿਖ ਗਈ ਵੀ ਹੁਣ ਇਹ ਮਰੂਗਾ।
ਹੂੰ
ਆਹੀ ਫਰਕ ਹੈ ਨਾ, ਮਰਨਾ ਸਭ ਨੇ, ਰਹਿਣਾ ਕਿਸੇ ਨੇ। ਉਹਨੂੰ ਨਜ਼ਰ ਆ ਗਈ ਵੀ ਯਾਰ ਇਹਦਾ ਇਹਦਾ ਟਾਈਮ ਫਿਕਸ ਹੋ ਗਿਆ।
ਹੂੰ
ਮੈਂ ਉਹਨੂੰ ਕਹਿਣਾ ਨਾ ਤੇਰੀ ਕਿਸਮਤ ਚੰਗੀ ਆ, ਤੇਰਾ ਟਾਈਮ ਫਿਕਸ ਹੋ ਗਿਆ, ਬਾਕੀ ਕਿਸੇ ਨੂੰ ਤਾਂ ਪਲ ਦਾ ਭਰੋਸਾ ਨਹੀਂ।
ਬਿਲਕੁਲ।
ਤੈਨੂੰ ਡਾਕਟਰ ਨੇ ਪੰਤਾਲੀ ਦਿਨ ਤਾਂ ਦੇ ਦਿੱਤੇ, ਤੈਨੂੰ ਡਾਕਟਰ ਨੇ ਸਾਲ ਤਾਂ ਕਹਿ ਤਾ, ਤੈਨੂੰ ਡਾਕਟਰ ਨੇ ਦੋ ਸਾਲ ਦਾ ਟਾਈਮ ਤਾਂ ਦੇ ਤਾ।
ਹੂੰ ਹੂੰ
ਉਹ ਕਹਿੰਦਾ ਗੋਇਲ ਸਾਹਿਬ ਉਹ ਤਾਂ ਠੀਕ ਹੈ ਤੁਹਾਡੀ ਗੱਲ, ਪਰ ਕਹਿੰਦਾ ਜਦੋਂ ਤਲਵਾਰ ਸਿਰ 'ਤੇ ਲਮਕ ਜਾਂਦੀ ਹੈ, ਕਹਿੰਦਾ ਫਿਰ ਕਿੰਨਾ ਦੁੱਖ ਹੁੰਦਾ। ਕਹਿੰਦਾ ਤੁਹਾਨੂੰ ਤਾਂ ਪਤਾ ਵੀ ਪਤਾ ਨਹੀਂ ਕਦੋਂ ਆਉਣੀ ਆ, ਮੈਨੂੰ ਤਾਂ ਪਤਾ ਵੀ ਆਈ ਪਈ ਆ।
ਹੂੰ ਆਈ ਪਈ ਹੈ।
ਆਹ ਤਕਲੀਫਾਂ ਨੇ। ਜਦੋਂ ਕੈਂਸਰ ਦਾ ਰੋਗ ਹੁੰਦਾ ਤਾਂ ਮੈਂ ਮੈਂ ਸਾਰਿਆਂ ਨੂੰ ਇੱਕ ਗੱਲ ਕਹੂੰਗਾ, ਜੇ ਕੋਈ ਵੀ ਕਿਤੇ ਵੀ ਕੋਈ ਕੈਂਸਰ ਦਾ ਮਰੀਜ਼ ਕਿਸੇ ਵੀ ਤਰ੍ਹਾਂ ਦੀ ਕੈਂਸਰ ਤੋਂ ਪ੍ਰੋਬਲਮ ਦੇ ਵਿੱਚ ਹੈਗਾ, ਤਾਂ ਮੈਂ ਤੁਹਾਨੂੰ ਸੱਚ ਦੱਸਦਾ ਕਿ ਉਹਦੇ ਲਈ Subhash Goyal ਤੁਹਾਡੇ ਨਾਲ ਖੜ੍ਹਾ।
ਹੂੰ ਹੂੰ
ਇੱਕ ਪੈਸੇ ਦੀ ਵੀ, ਇੱਕ ਰੱਤੀ ਭਰ ਦੀ ਵੀ ਕੋਈ ਗੱਲ ਨਹੀਂ ਹੋ ਸਕਦੀ ਕਿ ਤੁਹਾਡੇ ਮਨ 'ਚ ਆਏ ਆ ਜੇ ਸ਼ੰਕਾ, ਸ਼ੰਕਾ ਨਹੀਂ ਆ ਸਕਦੀ।
ਹੂੰ
ਬਾਕੀ ਜੋ ਮਰਜ਼ੀ ਆਈ ਜਾਵੇ ਵੀ ਗੋਇਲ ਸਾਹਿਬ ਕੋਲ ਆਏ ਸੀਗੇ, ਇਹਨਾਂ ਦੇ ਜਿਹੜੇ ਡਾਕਟਰ ਨੇ, ਇਹਨਾਂ ਦੇ ਜਿਹੜੇ ਵੈਦ ਨੇ, ਉਹਨਾਂ ਨੇ ਸਾਡੇ ਨਾਲ ਕੋਈ ਇੱਦਾਂ ਦੀ ਗੱਲ ਕੀਤੀ, ਮਨੀ ਮਾਈਂਡਡ ਗੱਲ ਕੀਤੀ।
ਜੀ
ਹਾਂ, ਦਵਾਈਆਂ ਜੇ ਕੀਮਤੀ ਨੇ ਤਾਂ ਕੀਮਤੀ ਨੇ, ਕਿਉਂਕਿ ਇਹਦੇ 'ਚ ਗੋਲਡ ਵੀ ਪੈਣਾ, ਇਹਦੇ 'ਚ ਹੀਰੇ ਦੀ ਭਸਮ ਵੀ ਪੈਣੀ ਹੈ, ਇਹਦੇ 'ਚ ਹੋਰ ਬਹੁਤ ਕੁਛ ਪੈਂਦਾ।
ਬਿਲਕੁਲ ਜੀ।
ਪਰ ਉਹ ਚੀਜ਼ਾਂ ਅਸੀਂ ਆਪਦੇ ਜਿਹੜਾ ਸਾਡਾ ਪੇਸ਼ੈਂਟ ਹੁੰਦਾ ਉਹਨੂੰ ਪੂਰੇ ਵਿਸ਼ਵਾਸ 'ਚ ਲੈ ਲੈਂਦੇ ਹਾਂ, ਉਹਨਾਂ ਨੂੰ ਸਭ ਕੁਛ ਦਿਖਾਉਂਦੇ ਹਾਂ। ਈਵਨ ਟੂ ਮੈਂ ਗ੍ਰੰਥ ਖੋਲ੍ਹ ਕੇ ਉਹਨੂੰ ਪੜ੍ਹਾਉਣਾ ਵੀ ਆ ਵੀ ਆਹ ਚੀਜ਼ਾਂ ਇਹ 'ਚ ਪਈਆਂ ਹੋਈਆਂ ਨੇ, ਆਹੀ ਚੀਜ਼ ਆ ਵੀ ਆਪਾਂ ਉਹ ਫਿਰ ਉਹ ਉਹਦੇ ਵਿੱਚ ਉਹ ਵੀ ਲਿਖਿਆ ਹੁੰਦਾ ਵੀ ਇਹ ਕਿਵੇਂ ਖਾਣਾ ਅਤੇ ਇਹਦੇ ਫਾਇਦੇ ਕੀ ਨੇ, ਗ੍ਰੰਥ 'ਚ ਲਿਖੇ ਹੁੰਦੇ ਨੇ।
ਹੂੰ ਜੀ। ਹੂੰ
ਜਦ ਮੈਨੂੰ ਪੜ੍ਹਾਉਣਾ ਉਹਦੀਆਂ ਅੱਖਾਂ 'ਚ ਚਮਕ ਆ ਜਾਂਦੀ ਹੈ ਵੀ ਕੋਈ ਬੰਦਾ ਤਾਂ ਮਿਲਿਆ ਯਾਰ ਜਿਹਨੇ ਮੇਰੀ ਗੱਲ ਸੁਣ ਲਈ ਔਰ ਮੇਰੇ ਨਾਲ ਗੱਲ ਕੀਤੀ, ਹੈ ਨਾ।
ਜੀ।
ਉਹਨੂੰ ਜਦੋਂ ਅਸੀਂ ਪੜ੍ਹਾਈ ਦਾ ਉਹਨੂੰ ਐਂ ਚਮਕ ਆ ਜਾਂਦੀ ਵੀ ਯਾਰ ਚੀਜ਼ ਸ਼ਾਇਦ ਮੇਰੇ ਮਰੀਜ਼ ਨੂੰ ਠੀਕ ਕਰ ਲੂ, ਕਿਉਂਕਿ ਆਪ ਤਾਂ ਆਉਂਦਾ ਨਹੀਂ, ਉਹਦੇ ਕੇਅਰ ਟੇਕਰ ਹੁੰਦੇ ਨੇ, ਕੋਈ ਭੈਣ ਹੈ, ਕੋਈ ਮਾਂ ਹੈ, ਕੋਈ ਪਤਨੀ ਹੈ, ਕੋਈ ਰਿਸ਼ਤੇਦਾਰ ਹੈ, ਐਂ ਆਉਂਦੇ ਨੇ ਲੋਕ ਪਹਿਲਾਂ।
ਹੂੰ ਜੀ।
ਤਾਂ ਉਹਨੂੰ ਇਹ ਚਮਕ ਆ ਜਾਂਦੀ ਹੈ ਵੀ ਇੱਥੇ ਕੁਛ ਮੇਰਾ ਬਣ ਸਕਦਾ।
ਹੂੰ
ਤਾਂ ਜਦੋਂ ਕੈਂਸਰ ਦੇ ਮਰੀਜ਼ ਧਰਮਿੰਦਰ ਜੀ ਆਪਾਂ ਪਿੱਛੇ ਜੇ ਵੀਡੀਓ ਪਾਇਆ ਆਉਣ ਲੱਗ ਗਏ, ਮੈਂ ਮੁੜ ਕੇ ਵੀਡੀਓ ਨਹੀਂ ਪਾਇਆ ਉਹਦਾ, ਕਿਉਂ ਮੈਂ ਮੈਂ ਦੇਖ ਰਿਹਾ ਸੀ ਵੀ ਅਸੀਂ ਜੇ ਵੀਹ ਬੰ ਵੀਹ ਪੇਸ਼ੈਂਟ ਨੂੰ ਵੀ ਦਵਾਈ ਦਿੱਤੀ ਹੈ, ਫੀਡਬੈਕ ਕੀ ਆਉਂਦਾ, ਫਿਰ ਵੀਡੀਓ ਬਣਾਵਾਂਗੇ।
ਹੂੰ ਜੀ ਬਿਲਕੁਲ।
ਉਨੀ ਦੇਰ ਕੋਈ ਫਾਇਦਾ ਨਹੀਂ ਹੁੰਦਾ। ਦੇਖੋ ਇਹ ਕੋਈ ਐਂ ਤਾਂ ਹੈ ਨਹੀਂ ਵੀ ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਦਵਾਈ ਖਾ ਲਈ ਜਾਂ ਨਾ ਖਾ ਲਈ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਐਂ ਨਹੀਂ ਪਤਾ ਇੱਕ ਇੱਕ ਪਲ ਉਹਦੀ ਜ਼ਿੰਦਗੀ ਘਟ ਰਹੀ ਆ।
ਬਿਲਕੁਲ ਜੀ।
ਉਹਦੇ ਲਈ ਅਸੀਂ ਦਿੱਤਾ ਕੈਂਸਰ ਗਜ ਕੇਸਰੀ।
ਹੂੰ
ਕੈਂਸਰ ਗਜ ਕੇਸਰੀ ਗ੍ਰੰਥਕ ਯੋਗ ਆ, ਕੋਈ ਬਾਹਰ ਨਹੀਂ ਗ੍ਰੰਥ ਤੋਂ ਰੱਤੀ ਭਰ ਵੀ ਬਾਹਰ ਨਹੀਂ। ਕੋਈ ਕੋਈ ਮੇਰੇ ਕਿਸੇ ਬਹੁਤ ਬੜੀ, ਜੇ ਮੈਂ ਕਹਾਂ ਵੀ ਸਾਡੀ ਜਗੀਰ ਨਹੀਂ ਹੈਗੀ, ਸਾਡਾ ਕੋਈ ਖਾਨਦਾਨੀ ਨੁਸਖਾ ਨਹੀਂ ਹੈਗਾ, ਨਾ, ਖਾਨਦਾਨ ਸਾਡਾ ਪੂਰਾ ਆਯੁਰਵੈਦਿਕ ਸਿਸਟਮ ਹੈ।
ਹੂੰ
ਜਿਹੜੇ ਸਿਸਟਮ 'ਚ ਅਸੀਂ ਬੈਠੇ ਹਾਂ ਸਾਡਾ ਉਹੀ ਖਾਨਦਾਨ ਹੈ। ਇਹਦੇ 'ਚ ਬੜੇ ਬੜੇ ਬਲੀ ਹੋਏ ਨੇ, ਬੜੇ ਬੜੇ ਮੁਹੰਮਦ ਹੋਏ ਨੇ, ਬੜੇ ਬੜੇ ਸ਼ਾਹ ਹੋਏ ਨੇ, ਬੜੇ ਬੜੇ ਵੈਦ ਹੋਏ ਨੇ, ਰਿਸ਼ੀ ਮੁਨੀ ਹੋਏ ਨੇ, ਜਿਨ੍ਹਾਂ ਨੇ ਜੜੀ ਬੂਟੀਆਂ ਦੀ ਖੋਜ ਕੀਤੀ ਹੈ।
ਹੂੰ।
ਅਸੀਂ ਕੀ ਕਰ ਲਾਂਗੇ? ਮੇਰੇ ਤੋਂ ਅੱਜ ਤੱਕ ਇੱਕ ਜੜੀ ਬੂਟੀ ਨਹੀਂ ਲੱਭੀ ਗਈ।
ਹੂੰ।
ਜਿਹੜੀਆਂ ਉਹਨਾਂ ਦੀਆਂ ਦੱਸੀਆਂ ਹੋਈਆਂ ਨੇ ਉਹੀ ਪਤਾ ਵੀ ਆਹ ਅਸ਼ਵਗੰਧਾ, ਸ਼ਤਾਵਰ ਹੈ, ਸਫੈਦ ਮੁਸਲੀ ਹੈ, ਕਾਲੀ ਜੀਰੀ ਹੈ, ਫਲਾਣੀ ਹੈ। ਤੁਸੀਂ ਮੈਨੂੰ ਦੱਸ ਦਿਓ ਵੀ ਤੁਸੀਂ ਕੋਈ ਨਵੀਂ ਚੀਜ਼ ਲੱਭ ਲਈ ਹੋਵੇ।
ਹੂੰ।
ਕਿਸੇ ਨੇ ਵੀ ਨਹੀਂ ਲੱਭ ਪਾਇਆ। ਜੋ ਗ੍ਰੰਥ 'ਚ ਲਿਖਿਆ ਉਹੀ ਹੈ। ਕਹਿਣ ਨੂੰ ਕੋਈ ਮਰਜ਼ੀ ਕਹੀ ਜਾਵੇ, ਸਾਡੇ ਬਾਪੂ ਦੇ ਨੁਸਖੇ ਨੇ, ਸਾਡਾ ਬਾਪੂ ਨੇ ਇੱਕ ਕਿਤਾਬ ਲਿਖੀ ਪਈ ਆ, ਉਹਦੇ ਕਾਗਜ਼ ਵੀ ਫਟੀ ਜਾਂਦੇ ਨੇ, ਉਹ 'ਚ ਨੁਸਖੇ ਲਿਖੇ ਨੇ।
ਹੂੰ।
ਕੀ ਫਾਇਦਾ ਇਹਨਾਂ ਗੱਲਾਂ ਦਾ?
ਜੀ।
ਜੋ ਹੈ ਸ੍ਰਿਸ਼ਟੀ ਦੇ ਵਿੱਚ ਸੋ ਹੈ। ਤਾਂ ਉਹ ਗ੍ਰੰਥ ਦੇ ਵਿੱਚੋਂ ਅਸੀਂ ਕੱਢ ਕੇ ਯੋਗ ਬਣਾਇਆ, ਯੋਗ ਬਣਾਇਆ ਉਹਨੂੰ ਫਿਰ ਅਸੀਂ ਗੌਰਮੈਂਟ ਤੋਂ ਸੈਟ ਸਰਟੀਫਾਈ, ਉਹ ਪਹਿਲਾ ਕੰਮ ਹੁੰਦਾ ਮੇਰਾ ਵੀ ਗੌਰਮੈਂਟ ਤੋਂ ਰਜਿਸਟਰਡ ਕਰਾਓ, ਤਾਂ ਕਿ ਜੇ 'ਚ ਕੋਈ ਨੁਕਸ ਹੋਊਗਾ ਸਾਨੂੰ ਸਰਕਾਰੀ ਅਦਾਰੇ 'ਚੋਂ ਹੀ ਜਵਾਬ ਮਿਲ ਜੂਗਾ।
ਹੂੰ। ਜੀ। ਹੂੰ।
ਅਸੀਂ ਅੱਗੇ ਲੋਕਾਂ ਨਾਲ ਕਿਉਂ ਧੋਖਾ ਕਰੀਏ?
ਬਿਲਕੁਲ।
ਤੇ ਫਿਰ ਕੀ ਹੈ, ਇਹਨੂੰ ਅਸੀਂ ਸੀ ਏ ਸੈਵਨ ਵਿਨ ਦੇ ਨਾਂ 'ਤੇ ਕਰਾਇਆ।
ਹੂੰ।
ਸੀ ਏ ਸੈਵਨ ਵਿਨ ਮਤਲਬ ਸੀ ਏ ਕੈਂਸਰ ਦਾ ਇੱਕ ਸਿੰਪਟਮ ਹੈ, ਸੈਵਨ ਵਿਨ ਮਤਲਬ ਸੱਤ ਤਰ੍ਹਾਂ ਦੇ ਕੈਂਸਰ ਦਾ ਵਿਨਰ ਹੈ।
ਹੂੰ।
ਹਰ ਕੈਂਸਰ ਦੇ ਵਿੱਚ ਕੰਮ ਕਰੂਗਾ ਜਿਹੜਾ ਵੀ ਬਾਡੀ 'ਚ ਕੈਂਸਰ ਦੀ ਡੋਜ਼ ਹੈ। ਔਰ ਇਹ ਤੀਹ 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 ਇਹਦੇ ਵਿੱਚ ਖੁਰਾਕਾਂ ਪਾਈਆਂ ਨੇ ਔਰ ਬਹੁਤ ਵਧੀਆ ਇਹਦਾ ਰਿਸਪਾਂਸ ਹੈ ਜੀ।
ਹੂੰ।
ਔਰ ਜਦੋਂ ਅਸੀਂ ਕਹਿੰਦੇ ਹਾਂ ਕਿ ਇਹਦੀ ਇੱਕ ਪੁੜੀ ਇਹਦੇ, ਅੱਛਾ ਫਾਰਮੂਲਾ ਅਸੀਂ ਸਾਰਾ ਮੈਂਸ਼ਨ ਕੀਤਾ ਹੋਇਆ ਇੱਥੇ, ਕੋਈ ਚੀਜ਼ ਨਹੀਂ ਛੁਪਾਈ ਹੋਈ, ਤਾਂ ਕਿ ਜਿਹੜਾ ਪੜ੍ਹਿਆ ਹੋਇਆ ਵਿਦਵਾਨ ਇਨਸਾਨ ਆ ਉਹਨੂੰ ਸਭ ਪਤਾ ਹੁੰਦਾ।
ਜੀ।
ਅੱਛਾ, ਅੱਜ ਕੱਲ੍ਹ ਜੇ ਨਹੀਂ ਵੀ ਵਿਦਵਾਨ, ਇਹ ਜੋ ਕੱਲੀ ਕੱਲੀ ਜੜੀ ਬੂਟੀ ਲਿਖ ਲਓ, ਪੜ੍ਹ ਲਓ, ਚਾਹੇ ਉਹਦੇ ਵਿੱਚ ਤੁਖ ਮਲੰਗਾ ਲਿਖਿਆ, ਤੁਸੀਂ ਤੁਖ ਮਲੰਗਾ ਟਾਈਪ ਕਰੋ, ਉਹ 'ਚ ਤੁਹਾਨੂੰ ਪਤਾ ਲੱਗ ਜੂ ਕਾਹਦੇ ਵਾਸਤੇ।
ਜੀ। ਹੂੰ।
ਫਿਰ ਉਹ 'ਚ ਲਿਖਿਆ ਸਟਾਵਰ ਟਾਈਪ ਕਰ ਲਓ, ਫਿਰ ਉਹ 'ਚ ਲਿਖਿਆ ਆਲੂ ਬੁਖਾਰਾ ਟਾਈਪ, ਜੋ ਲਿਖਿਆ ਤੁਸੀਂ ਟਾਈਪ ਕਰੀ ਜਾਓ, ਤੁਹਾਨੂੰ ਪਤਾ ਲੱਗ ਜੂ ਘਰੇ ਬਹਿ ਕੇ।
ਪਤਾ।
ਕਿਉਂਕਿ ਇੱਦੋਂ ਵਧੀਆ ਨਹੀਂ ਕੋਈ ਕਲੀਅਰ ਕਰ ਸਕਦਾ ਗੱਲ ਜਿਹੜੀ ਮੈਂ ਕਹਿ ਦਿੰਦਾ ਹੁੰਦਾ, ਕਿਉਂਕਿ ਮੈਨੂੰ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਕੋਈ ਪੈਸੇ ਲਈ ਕੰਮ ਕਰਨਾ।
ਹੂੰ।
ਪੈਸਾ ਬਾਬੇ ਨਾਨਕ ਦੀ ਬੜੀ ਕਿਰਪਾ, ਆਪਦੀ ਦਾਲ ਰੋਟੀ ਜੋਗਾ ਹੈਗਾ, ਘਰ ਆਪਣਾ ਹੈਗਾ, ਦੁਕਾਨ ਆਪਣੀ ਹੈਗੀ, ਕਲੀਨਿਕ ਆਪਣਾ, ਅਤੇ ਨਾਲ ਤਿੰਨ ਸੌ ਸਾਢੇ ਤਿੰਨ ਸੌ ਬੰਦੇ ਨੂੰ ਰੁਜ਼ਗਾਰ vardhan ayurvedic 'ਤੇ ਬਾਬਾ ਜੀ ਨੇ ਹੱਥੋਂ ਲਵਾਇਆ ਹੋਇਆ, ਸਾਰੇ ਆਪਦੇ ਘਰ ਚਲਾ ਰਹੇ ਨੇ, ਰੋਜੀ ਰੋਟੀ ਚੱਲਦੀ ਆ।
ਜੀ। ਹੂੰ। ਹੂੰ।
ਅਤੇ ਨਾਲ ਆਪਣੇ ਤਿੰਨ ਚਾਰ ਲੱਖ ਲੋਕ ਜੁੜੇ ਹੋਏ ਨੇ ਜਿਨ੍ਹਾਂ ਨੂੰ ਦਵਾਈਆਂ ਦੇਈ ਜਾਂਦੇ ਆ, ਉਹ ਵੀ ਅਸੀਸਾਂ ਦਿੰਦੇ ਨੇ। ਕਿਤੇ ਨਾ ਕਿਤੇ ਤਾਂ ਸੋਲ ਦੇ ਵਿੱਚ ਕੁਛ ਮਿਲਦਾ ਨਾ, ਤਾਂ ਫਿਰ ਕਿਉਂ ਗਲਤ ਕਰੀਏ?
ਹੂੰ। ਬਿਲਕੁਲ ਜੀ। ਹੂੰ।
ਖਾਣੀਆਂ ਦੋ ਰੋਟੀਆਂ। ਅਤੇ ਇਹ ਚੀਜ਼ ਕੀ ਆ, ਇਹਨੇ ਸੀ ਏ ਸੈਵਨ ਬਿਨ ਨੇ ਪੇਸ਼ੈਂਟ ਨੂੰ ਇੱਕਦਮ ਸਟਾਪ ਕਰ ਦੇਣਾ ਜੀ। ਜਿਹੜਾ ਕੈਂਸਰ ਦਾ ਵਾਇਰਸ ਵੱਧ ਰਿਹਾ ਬਾਡੀ 'ਚ, ਉੱਥੇ ਹੀ ਬਲੋਕ, ਮਜਾਲ ਹੈ ਵੀ ਇੱਕ ਪਰਸੈਂਟ ਵੱਧ ਜੇ ਉਹ।
ਹੂੰ। ਹੂੰ।
ਪਹਿਲੀ ਗੱਲ ਤਾਂ ਇੱਥੇ ਕਰੀਦੀ ਹੈ ਵੀ ਇਹਨੂੰ ਰੋਕੋ ਪਹਿਲਾਂ।
ਹੂੰ।
ਹੁਣ ਹੜ੍ਹ ਆ ਰਿਹਾ, ਪਾਣੀ ਰੋਕੋ ਪਹਿਲਾਂ, ਬਾਅਦ 'ਚ ਦੇਖਾਂਗੇ ਨੱਕਾ ਕਿੱਧਰ ਮੋੜਦਾ ਹੈ, ਹੈਂ।
ਹੂੰ।
ਅਤੇ ਉਹਨੂੰ ਪਹਿਲਾਂ ਰੋਕੀਦਾ ਜੀ। ਫਿਰ ਉਹ ਤੋਂ ਬਾਅਦ ਉਹਨੂੰ ਅਸੀਂ ਕਹਿੰਦੇ ਵੀ ਨਾਲ ਤ੍ਰਿਫਲਾ ਪਾਊਡਰ ਖਾ।
ਜੀ।
ਤ੍ਰਿਫਲਾ ਜਿਹੜਾ ਪਾਊਡਰ ਹੈ, ਇਹ ਸਾਡੀਆਂ ਨਸਾਂ ਦਾ ਸ਼ੋਧਨ ਕਰਦਾ, ਪੇਟ ਦੀਆਂ ਅੰਤੜੀਆਂ ਦਾ ਸ਼ੋਧਨ ਕਰਦਾ, ਪੇਟ 'ਚੋਂ ਇਹ ਖੁਰਚ ਖੁਰਚ ਕੇ ਮੈਲ ਨੂੰ ਕੱਢਦਾ, ਜਿਵੇਂ ਡਿਟਰਜੈਂਟ ਪਾਊਡਰ ਜਿਹੜਾ ਹੁੰਦਾ ਉਹ ਕੱਪੜੇ 'ਚੋਂ ਮੈਲ ਕੱਢਦਾ।
ਹੂੰ।
ਅਤੇ ਇਹ ਇਹ ਇੱਕ ਵਨ ਟੂ ਐਂਡ ਫੋਰ the ratio ਦਾ ਤ੍ਰਿਫਲਾ, ਨੋਰਮਲ ਨਹੀਂ ਕਿ ਤੇਤੀ ਤੇਤੀ ਪਰਸੈਂਟ ਦਾ ਲੈ ਲਿਆ। ਹੁਣ ਬਹੁਤ ਲੋਕ ਬਣਾਉਣਗੇ, ਹਲੇ ਹਲੇ ਧਿਆਨ ਨਹੀਂ ਇੱਧਰ ਪੂਰਾ, ਪਰ ਅਸੀਂ ਸਪੈਸ਼ਲ ਇਹਨੂੰ ਰਜਿਸਟਰਡ ਕਰਾਇਆ ਗੌਰਮੈਂਟ ਤੋਂ ਵਨ ਟੂ ਐਂਡ ਫੋਰ ਦਾ ਰਫਾਰ।
ਹੂੰ। ਹੂੰ।
ਫਿਰ ਅਸੀਂ ਉਹਨੂੰ ਨਾਲ ਦਿੱਤਾ ਮਹਾਬਲੀ ਦੇਸੀ ਘੀ।
ਹੂੰ
ਇਹ ਜਿਹੜਾ ਗਾਂ ਦਾ ਦੇਸੀ ਘੀ ਹੈ, ਇਹਦਾ ਨਾਮ ਹੈ ਮਹਾਬਲੀ ਘ੍ਰਿਤ। ਇਹਦੇ ਵਿੱਚ ਜਿਹੜੇ ਜੜੀਆਂ ਬੂਟੀਆਂ ਪਈਆਂ ਨੇ ਜੀ, ਕਮਾਲ ਆ। ਸੋਲਾਂ ਸਤਾਰਾਂ ਜੜੀ ਬੂਟੀਆਂ ਪਾ ਕੇ ਇਹ ਘਿਓ ਨੂੰ ਤਿਆਰ ਕੀਤਾ। ਦੇਖੋ ਇਹਦੀ ਸ਼ਕਲ ਦੇਖੋ ਘਿਓ ਦੀ, ਮਤਲਬ ਇਹ ਇਹ ਘਿਓ ਹੀ ਠਾਠਾਂ ਮਾਰਦਾ ਅੰਦਰ, ਪੂਰੀ ਘਿਓ ਦੇ ਮਸਲ ਬਣੇ ਪਏ ਆ, ਮਤਲਬ ਇਹਨੇ ਇਨਸਾਨ ਦੇ ਤਾਂ ਬਣਾ ਹੀ ਦੇਣੇ ਆ।
ਹੂੰ ਰੰਗ ਵੀ
ਤੇ ਮਤਲਬ ਕਹਿਣ ਦਾ ਕਿ ਇਹ ਜਿਹੜਾ ਘੀ ਆ, ਇਹ ਕਮਾਲ ਕਰ ਦਿੰਦਾ ਜੀ ਪੇਸ਼ੈਂਟ ਨੂੰ। ਅੱਛਾ, ਉਹ ਵਿਚਾਰੇ ਕਹਿਣਗੇ ਜੀ ਸਾਡਾ ਤਾਂ ਆਹ ਬੰਦ ਕਰਤਾ, ਸਾਡਾ ਤਾਂ ਘਿਓ ਵੀ ਬੰਦ ਕੀਤਾ, ਸਾਡਾ ਦੁੱਧ ਵੀ ਬੰਦ ਕੀਤਾ। ਮੈਂ ਕਿਹਾ ਜਦ ਸਾਨੂੰ ਪਤਾ ਯਾਰ ਮਰਨਾ, ਫਿਰ ਖਾ ਪੀ ਕੇ ਮਰਾਂਗੇ।
ਹੂੰ
ਤੁਸੀਂ ਕਰੋ, ਜਦ ayurveda ਗ੍ਰੰਥ 'ਚ ਲਿਖਿਆ ਵੀ ਆਹ ਖਿਲਾਉਣਾ, ਖਿਲਾਓ ਤਾਂ ਸਹੀ। ਫਿਰ ਬੰਦੇ ਨੂੰ ਇੰਨੀ ਕੁ ਐਨਰਜੀ ਆ ਜਾਂਦੀ ਹੈ ਗੋਇਲ ਕੋਲੇ ਆ ਕੇ, ਉਹਨੂੰ ਐਂ ਲੱਗਦਾ ਹੁੰਦਾ ਵੀ ਯਾਰ ਕੁਛ ਵੀ ਨਹੀਂ ਹੋਇਆ, ਐਵੇਂ ਲੋਕ ਡਰਾਈ ਜਾਂਦੇ ਨੇ, ਹੈ ਨਾ?
ਬਿਲਕੁਲ ਜੀ।
ਔਰ ਇਹ ਸੱਚਾਈ ਹੈ ਜੀ।
ਹੂੰ
ਫਿਰ ਅਸੀਂ ਉਹਨੂੰ ਦੇਈਦਾ ਪੇਟ ਸੈੱਟ ਪਾਊਡਰ।
ਹੂੰ
ਦੇਖੋ ਅਸੀਂ ਨਾਮ ਸਿੱਧੇ ਰੱਖਦੇ ਹਾਂ, ਮਹਾਬਲੀ ਘਿਓ ਰੱਖਿਆ, ਸਿੱਧਾ ਰੱਖਿਆ, ਮਹਾਬਲੀ ਤਾਂ ਮਹਾਬਲੀ, ਇਸ ਤੋਂ ਉੱਪਰ ਘਿਓ ਨਹੀਂ ਹੈਗਾ ਕੋਈ, ਠੀਕ ਹੈ ਜੀ।
ਹੂੰ ਬਿਲਕੁਲ। ਹੂੰ
ਕੈਂਸ ਜਿਹੜਾ ਕੈਂਸਰ ਦਾ ਸੀ ਏ ਸੈਵਨ ਵਿਨ ਰੱਖਿਆ ਤਾਂ ਅਸੀਂ ਸਿੱਧਾ ਰੱਖਿਆ, ਸਮਝ ਆ ਜੇ ਗੱਲ।
ਹੂੰ
ਤ੍ਰਿਫਲਾ ਪਾਊਡਰ, ਤ੍ਰਿਫਲਾ ਵਨ ਟੂ ਐਂਡ ਫੋਰ the ratio ਲਿਖੀ ਹੈ ਤਾਂ ਸਿੱਧੀ ਲਿਖੀ ਹੈ, ਕੋਈ ਟੈਨਸ਼ਨ ਨਹੀਂ।
ਜੀ।
ਫਿਰ ਅਸੀਂ ਦਿੱਤਾ ਪੇਟ ਸੈੱਟ ਪਾਊਡਰ।
ਹੂੰ
ਹੁਣ ਜਿਹੜਾ ਪੇਟ ਸੈੱਟ ਪਾਊਡਰ ਹੈ ਧਰਮਿੰਦਰ ਜੀ, ਇਹਨੂੰ ਲੈਣ ਵਾਸਤੇ ਸਭ ਤੋਂ ਵੱਡੀ ਚੀਜ਼ ਕੀ ਆ? ਅਸੀਂ ਉਹਨੂੰ ਕਹਿੰਦੇ ਹਾਂ ਕੱਚੀ ਲੱਸੀ ਲੈ, ਖੱਟੀ ਲੱਸੀ, ਸੌਰੀ, ਚਾਟੀ ਦੀ ਲੱਸੀ ਲਿਆ, ਤਿੰਨ ਚਾਰ ਸੌ ਐਮ ਐਲ ਲੱਸੀ, ਅੱਧਾ ਲੀਟਰ ਲੈ ਲਓ।
ਹੂੰ ਹੂੰ
ਅੱਧਾ ਲੀਟਰ ਲੱਸੀ ਦੇ ਵਿੱਚ ਇਹਦੇ ਤਿੰਨ ਚਮਚੇ ਪਾ ਲਓ, ਸਵੇਰੇ ਸਵੇਰੇ ਪਾ ਲਓ, ਗਿਆਰਾਂ ਵਜੇ ਪਾ ਲਓ, ਚਾਰ ਵਜੇ ਪਾ ਲਓ, ਦਿੱਕਤ ਕੋਈ ਨਹੀਂ।
ਹੂੰ
ਇਹਦੇ ਤੁਸੀਂ ਪਾਓ ਤਿੰਨ ਚਾਰ ਚਮਚੇ, ਉਹਦੇ ਵਿੱਚ ਪਾਓ ਜਿਹੜੀ ਸਾਡੀ ਪੰਚਮ ਹਲਦੀ ਆ।
ਹੂੰ
ਪੰਚਮ ਹਲਦੀ ਦੇ ਵਿੱਚ ਅਸੀਂ ਪਾਈ ਹੋਈ ਆ ਇੱਕ ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ ਅਤੇ ਆਪਣੀ ਪੀਲੀ ਹਲਦੀ ਅਤੇ ਸੇਲਮ ਆਪਣੀ ਜੰਗਲੀ ਹਲਦੀ।
ਹੂੰ
ਕਿਉਂ ਇਹ ਹਲਦੀ ਜਿਹੜੀ ਪੀਲੀ ਹਲਦੀ ਆ, ਇਹ ਤਾਂ ਹੁਣ ਰਾਣੀ ਹੈ ਵੈਦਵਾਨ ਦੀ। ਮੈਂ ਤੁਹਾਨੂੰ ਦੱਸਾਂ, ਜਿਵੇਂ ਐਕਸ ਪਲੱਸ ਵੈਦਵਾਨ ਦਾ ਰਾਜਾ ਨਾ, ਉਵੇਂ ਵੈਦਵਾਨ ਦੀ ਰਾਣੀ ਹੈ ਜਿਹੜੀ ਪੰਚਮ ਹਲਦੀ ਆ।
ਹੂੰ ਜੀ।
ਮਤਲਬ ਇੱਕ ਲੱਖ ਡੱਬੀ ਬਣ ਜੇ ਤਾਂ ਪਤਾ ਵੀ ਨਹੀਂ ਲੱਗਦਾ ਕਿੱਥੇ ਗਈ। ਲੋਕਾਂ ਦੀ ਇੰਨੀ ਡਿਮਾਂਡ ਹੈ ਜੀ, ਗੂਗਲ 'ਤੇ ਵੀ, ਨੈੱਟ 'ਤੇ ਵੀ, ਔਨਲਾਈਨ ਵੀ, ਆ ਕੇ ਕਲੀਨਿਕ ਤੋਂ ਵੀ। ਮਤਲਬ ਇਹ ਪਹਿਲੀ ਐਸੀ ਹਲਦੀ ਹੈ ਜਿਹਨੂੰ ਲੋਕਾਂ ਨੇ ਇੰਨਾ ਪਿਆਰ ਕੀਤਾ, ਉਹਦੇ 'ਤੇ ਇੰਨਾ ਭਰੋਸਾ ਕੀਤਾ।
ਹੂੰ
ਔਰ ਅਸੀਂ ਕੁਆਲਿਟੀ 'ਚ ਇੰਨਾ ਕੁ ਵੀ ਕੰਪਰੋਮਾਈਜ਼ ਨਹੀਂ ਕਰਦੇ ਜੀ, ਚਾਹੇ ਕੁਛ ਹੋ ਜੇ, ਚਾਹੇ ਕੁੱਲੀ 'ਚ ਕੱਖ ਨਾ ਰਹੇ, ਪੰਜਾਬੀ ਦੇ ਕਹਿਣ ਵਾਂਗੂ ਕੰਪਰੋਮਾਈਜ਼ ਨਹੀਂ ਕਰਨਾ।
ਜੀ। ਹੂੰ ਹੂੰ ਬਿਲਕੁਲ ਜੀ।
ਅਤੇ ਉਹ ਉਹ ਪੰਚਮ ਹਲਦੀ ਅਸੀਂ ਕਹਿੰਦੇ ਵੀ ਉਹਦਾ ਅੱਧਾ ਚਮਚਾ, ਤਿੰਨ ਚਾਰ ਚਮਚੇ ਪੇਟ ਸੈੱਟ ਪਾਊਡਰ ਦੇ ਪਾ ਕੇ ਉਹਦੇ 'ਚ ਲੱਸੀ ਚੰਗੀ ਤਰ੍ਹਾਂ ਘੋਲ ਕੇ ਤੁਸੀਂ ਟੇਸਟ ਕਰਕੇ ਦੇਖੋ ਜੀ, ਕਿਆ ਨਜ਼ਾਰਾ ਆਉਂਦਾ।
ਜੀ। ਹੂੰ
ਬੰਦਾ ਕਹਿੰਦਾ ਯਾਰ ਬਚ ਗਏ, ਐਵੇਂ ਫਸ ਗਏ ਸੀ ਹੋਰੇ ਪਾਸੇ।
ਹੂੰ
ਤੁਸੀਂ ਕਰਾਈ ਜਾਓ, ਕੀਮੋ ਕਰਾ ਲਓ, ਫਿਜ਼ੀਓ ਕਰਾ ਲਓ, ਕੁਛ ਕਰਾ ਲਓ, ਉਹ ਚੱਲੀ ਜਾਣ ਦਿਓ, ਉਹ ਅਲੱਗ ਪ੍ਰੋਸੈਸ ਆ।
ਜੀ।
ਇਹਨੂੰ ਜਦੋਂ ਤੁਸੀਂ ਪ੍ਰੋਸੈਸ ਨੂੰ ਉਹਦੇ ਵਿੱਚ ਐਡ ਕਰ ਲਿਆ ਤਾਂ ਤੁਸੀਂ ਇਹ ਸਮਝ ਲਓ ਵੀ ਤੁਸੀਂ ਪੈਂਚਰ ਗੱਡੀ ਦੇ ਥੱਲੇ ਜੈਕ ਲਾਤਾ।
ਹੂੰ
ਮਤਲਬ ਕੈਂਸਰ ਨੂੰ ਵਧਣ ਨਹੀਂ ਦਊਗਾ ਇਹ।
ਜੀ
ਜਿੰਨਾ ਰਿਵਰਸ ਕਰ ਸਕਦੇ ਹੋ ਕਰ ਲਓ, ਜਿੰਨੀ ਹਿੰਮਤ ਹੈ ਕਰ ਲਓ। ਮੈਂ ਉਹ ਲੋਕ ਦੇਖੇ ਨੇ ਧਰਮਿੰਦਰ ਜੀ, ਜਦੋਂ ਅਸੀਂ ਤੁਹਾਡੇ ਨਾਲ ਵੀ ਪਹਿਲਾਂ ਪ੍ਰੋਗਰਾਮ ਬਣਾਇਆ ਸੀ ਕੈਂਸਰ ਦਾ, ਅਸੀਂ ਉਦੋਂ ਬਣਾਇਆ ਸੀ ਜਦੋਂ ਅਸੀਂ ਤਿੰਨ ਸਾਲ ਤੋਂ ਚਾਰ ਸਾਲ ਤੋਂ ਇਹ ਦਵਾਈਆਂ ਕਰ ਰਹੇ ਸੀਗੇ।
ਜੀ ਬਿਲਕੁਲ।
ਅਸੀਂ ਉਹ ਲੋਕ ਦੇਖੇ ਨੇ ਜਿਨ੍ਹਾਂ ਨੂੰ ਮਤਲਬ ਪਿੱਟ ਪਟੂਏ ਪਏ ਹੋਏ ਸੀ ਵੀ ਪੀ ਜੀ ਆਈ ਨੇ ਫਲਾਣੇ ਹਸਪੀਟਲ 'ਚ ਡਾਕਟਰ ਨੇ ਜਵਾਬ ਦਿੱਤਾ ਵੀ ਇਹਦੀ ਸੇਵਾ ਕਰ ਲਓ ਜੀ, ਐਂ ਕਰ ਲਓ ਜੀ, ਵੀ ਪਹਿਲਾਂ ਉਹ ਉਹਨਾਂ ਨੇ ਸਾਰਾ ਨਿਚੋੜਤਾ ਪੈਸਾ ਸਾਡਾ, ਬਾਅਦ 'ਚ ਕਹਿੰਦੇ ਸੇਵਾ ਕਰ ਲਓ।
ਹੂੰ ਹੂੰ
ਮੈਂ ਕਿਹਾ ਜੀ ਤੁਹਾਡੇ ਮਰੀਜ਼ ਨੂੰ ਨਹੀਂ ਕੁਛ ਹੋਇਆ, ਤੁਹਾਡੀ ਜੇਬ ਨੂੰ ਕੁਛ ਹੋ ਗਿਆ।
ਹੂੰ
ਜਿਹੜਾ ਤੁਹਾਡਾ ਸਾਰਾ ਕੁਛ ਕੱਢ ਲਿਆ, ਉਹ ਤੋਂ ਬਾਅਦ ਕਹਿੰਦਾ ਹੁਣ ਸੇਵਾ ਕਰ ਲਓ, ਹੁਣ ਇਹਨੂੰ ਕੁਛ ਨਹੀਂ ਹੋਇਆ।
ਜੀ।
ਅਤੇ ਇਸ ਕਰਕੇ ਫਿਰ ਉਹਨਾਂ ਨੂੰ ਐਂ ਲੱਗਦਾ ਵੀ ਬਸ ਜੋ ਹੁਣ ਕਰਨਾ ਗੋਇਲ ਸਾਹਿਬ ਕੋਲ ਹੀ ਕਰਨਾ ਜਾ ਕੇ।
ਹੂੰ
ਅੱਛਾ, ਫਿਰ ਉਹ ਸਾਰਾ ਬੋਝ ਮੇਰੇ 'ਤੇ ਪਾਉਂਦੇ ਨੇ ਵੀ ਹੁਣ ਗੋਇਲ ਸਾਹਿਬ ਤੁਸੀਂ ਉਹ ਕਰਨਾ, ਸਾਡੀ ਆਖਰੀ ਉਮੀਦ ਇਹੀ ਹੈ। ਮੈਂ ਕਹਿੰਦਾ ਨਾ, ਇਹ ਨਹੀਂ ਕਹਿਣਾ, ਮੈਂ ਤੁਹਾਡੀ ਮਦਦ ਕਰਨੀ ਆ, ਜਿੰਨੀ ਕੁ ਮੈਨੂੰ ਅਕਲ ਆ, ਜਿੰਨੀ ਕੁ ਸਾਡੇ ਵੈਦ ਨੇ, ਮੈਂ ਤੁਹਾਡੇ ਸਿਰਹਾਣੇ ਬਿਠਾ ਸਕਦਾ।
ਹੂੰ ਹੂੰ
ਕਰਨਾ ਬਾਬਾ ਜੀ ਨੇ ਹੈ, ਇਹ ਗੱਲ ਪੱਕੀ ਹੈ। ਜਦੋਂ ਬਾਬਾ ਨਾਨਕ ਆਪਦੀ ਉਂਗਲੀ ਕਰਕੇ ਕਹਿੰਦਾ ਨਾ ਵੀ ਓਕੇ ਆ, ਫਿਰ ਓਕੇ ਆ, ਬਸ।
ਹੂੰ
ਉਹ ਪਹਿਲਾਂ ਹੀ ਕਹਿ ਗਿਆ। ਅੱਜ ਤੋਂ ਜਦੋਂ ਵੀ ਜਿਹੜੀ ਸਦੀ 'ਚੋਂ ਆਏ ਸੀਗੇ, ਮੇਰੇ ਖਿਆਲ ਸਾਢੇ ਪੰਜ ਸੌ ਸਾਲ ਪਹਿਲਾਂ ਦੀ ਗੱਲ ਕਰਦੇ ਆਪਾਂ, ਹੈ ਨਾ, ਉਹ ਉਦੋਂ ਹੀ ਕਹਿ ਗਏ ਨਾਨਕ ਦੁਖੀਆ ਸਭ ਸੰਸਾਰ।
ਜੀ। ਹੂੰ
ਠੀਕ ਹੈ ਜੀ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ।
ਬਿਲਕੁਲ ਬਿਲਕੁਲ।
ਵੀ ਇਹ ਤਾਂ ਕਰਨਾ ਹੀ ਪਊਗਾ, ਵੀ ਜੇ ਬਾਬੇ ਨਾਨਕ ਦੇ ਜਹਾਜ਼ 'ਚ ਬੈਠੋਗੇ ਤਾਂ ਪਾਰ ਨਿਤਾਰਾ ਹੋਊਗਾ।
ਹੂੰ
ਸਾਡੇ ਵਰਗੇ ਆਉਣਗੇ, ਬਥੇਰੇ ਆਏ ਬਥੇਰੇ ਗਏ, ਕਿਸੇ ਨੇ ਨਾ ਇੱਥੇ ਰਹਿਣਾ ਨਾ ਕੋਈ ਰਿਹਾ। ਪਰ ਇਹ ਜ਼ਰੂਰ ਹੈ ਵੀ ਇਹ ਗੱਲ Subhash Goyal ਨੂੰ ਚੰਗੀ ਤਰ੍ਹਾਂ ਪਤਾ ਵੀ ਰਹਿਣਾ ਨਹੀਂ ਹੈਗਾ, ਇਸ ਕਰਕੇ ਜਿਹੜੇ ਕੰਮ ਕਰਨੇ ਨੇ ਉਹ ਤਸੱਲੀ ਨਾਲ ਕਰਨੇ।
ਜੀ। ਹੂੰ ਜੀ। ਬਿਲਕੁਲ ਜੀ, ਤੇ ਇਸੇ ਕਰਕੇ ਹੀ ਅਸੀਂ ਵੀ ਤੁਹਾਡੇ ਕੋਲ ਆਉਣੇ ਆ, ਕਿਉਂਕਿ ਸਾਡੇ ਕੋਲ ਵੀ ਕਾਫੀ ਫੀਡਬੈਕ ਆ ਜਾਂਦੀ ਹੈ, ਕਮੈਂਟ ਆ ਜਾਂਦੇ ਨੇ, ਮੈਸੇਜ ਆ ਜਾਂਦੇ ਨੇ ਕਿ ਗੋਇਲ ਸਾਹਿਬ ਦੇ ਜਿੰਨੇ ਵੀ ਪ੍ਰੋਡਕਟ ਨੇ, ਜਿੰਨੇ ਵੀ ਉਹਨਾਂ ਵੱਲੋਂ ਬਣਾਏ ਗਏ ਉਤਪਾਦ ਨੇ, ਉਹ ਬੜੇ ਵਧੀਆ ਨੇ, ਟਿਕਾਊ ਨੇ ਤੇ ਸਾਡੇ ਤੇ ਉਹਨਾਂ ਦਾ ਸਿੱਧਾ ਅਸਰ ਹੁੰਦਾ ਹੈ।
ਹੂੰ
ਤੇ ਇੱਕ ਚਵਨਪ੍ਰਾਸ਼ ਵੀ ਮਾਰਕੀਟ ਦੇ ਵਿੱਚ ਬੜੇ ਮਿਲਦੇ ਨੇ, ਤੇ ਤੁਸੀਂ ਵੀ ਕੋਈ ਚਵਨਪ੍ਰਾਸ਼ ਬਣਾਇਆ?
ਹੂੰ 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 ਬਿਲਕੁਲ ਬਣਾਇਆ
ਬਣਾਇਆ ਜੀ? ਦਿਖਾਓ ਫਿਰ, ਦੱਸੋ ਉਹਦੇ ਕੀ ਫਾਇਦੇ ਨੇ।
ਧਰਮਿੰਦਰ ਜੀ। ਸਭ ਤੋਂ ਪਹਿਲੀ ਗੱਲ ਚਵਨਪ੍ਰਾਸ਼ ਦੀ ਬਹੁਤ ਲੋਕ ਬਣਾਉਂਦੇ ਨੇ।
ਹੂੰ
ਇੱਕ ਮੈਂ ਵੀਡੀਓ ਦੇਖਿਆ, ਉਹਨਾਂ ਨੇ ਸਾਰਾ ਕੁਝ ਪਾ ਕੇ ਦਿਖਾਇਆ ਵੀਡੀਓ ਦੇ ਵਿੱਚ, ਚਵਨਪ੍ਰਾਸ਼ ਬਣਾ ਕੇ ਦਿਖਾਇਆ। ਮੈਨੂੰ ਬਹੁਤ ਸੋਹਣਾ ਲੱਗਿਆ ਵੀਡੀਓ, ਮੈਂ ਬਹੁਤ ਤਾਰੀਫ ਕੀਤੀ ਉਹਨਾਂ ਦੀ।
ਹੂੰ
ਮੈਂ ਕਿਹਾ ਯਾਰ ਜੇ ਸਾਰੇ ਜਾਣੇ ਐਂ ਕਰਨ ਕੰਮ ਤਾਂ ਨਜ਼ਾਰਾ ਆ ਜੇ।
ਹੂੰ
ਉਹਨਾਂ ਨੇ ਇੰਨਾ ਸ਼ੁੱਧੀ ਨਾਲ ਬਣਾਇਆ ਜੀ, ਉਹ ਕੱਲਾ ਕੱਲਾ ਵੀਡੀਓ 'ਚ ਦਿਖਾਇਆ ਹੋਇਆ, ਗੂਗਲ 'ਤੇ ਪਈ ਹੈ ਵੀਡੀਓ।
ਹੂੰ
ਪਰ ਮੈਂ ਮੈਨੂੰ ਇਹ ਗੱਲ ਪੱਕੀ ਪਤਾ ਵੀ ਉਹ ਮਾਤੜ ਤੋਂ ਬਣਨਾ ਨਹੀਂ ਹੁਣ, ਜਿਹੜਾ ਉਹਨੇ ਬਣਾ ਤਾ ਨਾ, ਉਹਨੂੰ ਆਰਡਰ ਇੰਨੇ ਆਉਣਗੇ ਉਹ ਤੋਂ ਬਣਨਾ ਨਹੀਂ, ਕਿਉਂਕਿ ਚੰਗੀ ਚੀਜ਼ ਦੀ ਅੱਜ ਡਿਮਾਂਡ ਬਹੁਤ ਆ।
ਹੂੰ ਹੂੰ ਬਹੁਤ ਹੈ ਜੀ।
ਅਸੀਂ ਵੀ ਧਰਮਿੰਦਰ ਜੀ ਸੇਮ ਉੱਦਾਂ ਹੀ ਬਣਾਉਂਦੇ ਸੀਗੇ। ਮੈਨੂੰ ਤਾਂ ਖੁਸ਼ੀ ਹੋਈ ਵੀ ਇੱਕ ਬੰਦਾ ਹੈਗਾ।
ਹੂੰ
ਮੈਂ ਫੋਨ ਉਹਨੂੰ ਤਾਂ ਮਾਰਿਆ, ਮੈਂ ਤੇਰੇ ਕੋਲ ਕਿੰਨਾ ਬਣਿਆ, ਮੈਂ ਕਿਹਾ ਤੂੰ ਚੱਕ ਦਿਆਂ, ਹੈ ਨਾ।
ਹੂੰ
ਉਹ ਕਹਿੰਦਾ ਗੋਇਲ ਸਾਹਿਬ ਬਣਿਆ ਤਾਂ ਕੀ, ਕਹਿੰਦਾ ਲੋਕਾਂ ਨੇ ਤਾਂ ਤੁਹਾਡੇ ਕੱਪੜੇ ਪਾੜਨ ਵਾਲੇ ਕਰਤੇ।
ਹੂੰ
ਮੈਂ ਕਿਹਾ ਕੀ ਹੋਇਆ? ਕਹਿੰਦਾ ਜੀ ਲੋਕ ਮੰਗੀ ਜਾਂਦੇ, ਹੁਣ ਹੈ ਨਹੀਂ ਸਾਡੇ ਕੋਲੇ। ਅਤੇ ਮੈਂ ਕਿਹਾ ਤੁਸੀਂ ਨਾ ਦਲੇਰੀ ਰੱਖੋ, Subhash Goyal ਤੁਹਾਡਾ ਭਰਾ ਹੈ, ਤੁਹਾਡੇ ਨਾਲ ਖੜ੍ਹਾ, ਤੁਸੀਂ ਕੰਮ ਸਹੀ ਕੀਤਾ।
ਹੂੰ ਹੂੰ
ਅਤੇ ਉਹ ਕਹਿੰਦਾ ਜੀ ਸਾਨੂੰ ਤੁਸੀਂ, ਸਾਨੂੰ ਤਾਂ ਕਹਿੰਦੇ ਜੀ ਬਿਜ਼ਨਸ ਵੀ ਨਹੀਂ ਆਉਂਦਾ, ਅਸੀਂ ਤਾਂ ਜੋ ਬਣਾਇਆ ਅਸੀਂ ਦਿਖਾ ਤਾ, ਪਰ ਸਾਨੂੰ ਪਤਾ ਵੀ ਅਸਲੀ ਚੀਜ਼ ਬਣ ਗਈ।
ਜੀ।
ਮੈਂ ਕਿਹਾ ਬਿਜ਼ਨਸ ਆਪਾਂ ਕਰਨਾ ਵੀ ਨਹੀਂ, ਬਿਜ਼ਨਸ ਆਪੇ ਲੋਕ ਕਰ ਦੇਣਗੇ ਸਾਡਾ, ਚਿੰਤਾ ਨਾ ਕਰੋ।
ਹੂੰ। ਹੂੰ।
ਮੈਂ ਕਿਹਾ ਜੇ ਤੁਸੀਂ ਇੱਕ ਲੱਖ ਡੱਬਾ ਵੇਚ ਲਿਆ ਨਾ, ਤੁਹਾਨੂੰ ਰੁਪਈਆ ਡੱਬਾ ਬਚ ਗਿਆ, ਬਹੁਤ ਹੈ ਨਾ। ਕਹਿੰਦੇ ਹਾਂ। ਮੈਂ ਕਿਹਾ ਲੱਖ ਰੁਪਈਆ ਹੋ ਗਿਆ ਮਾਤੜੋ ਮਹੀਨੇ ਦਾ। ਕਹਿੰਦੇ ਹੋਰ ਜੀ, ਸਾਨੂੰ ਤਾਂ ਕੋਈ ਦਸ ਰੁਪਈਏ ਨਹੀਂ ਦੇ ਕੇ ਰਾਜੀ ਸੀ।
ਹੂੰ।
ਮਤਲਬ ਕਹਿੰਦੇ ਮਤਲਬ ਉਹਨੇ ਬਣਾਤੀ ਜੀ ਚੀਜ਼, ਬਾਕੀ ਉਹਨਾਂ ਨੇ ਜਾਨ ਪਾਤੀ ਜੀ ਉਹਦੇ ਵਿੱਚ ਚਵਨਪ੍ਰਾਸ਼ 'ਚ।
ਜੀ।
ਮੈਂ ਕਿਹਾ ਵੀ ਇੱਦਾਂ ਹੀ ਅਸੀਂ ਬਣਾਉਂਦੇ ਹਾਂ, ਤਾਂ ਆਪਾਂ ਨੂੰ ਪਸੰਦ ਆਈ ਉਹਦੀ ਚੀਜ਼। ਅਸੀਂ ਬਣਾਉਂਦੇ ਸੀ ਧਰਮਿੰਦਰ ਜੀ ਹਰ ਸਾਲ, ਪਿਛਲੇ ਲਗਭਗ ਉੱਨੀ ਸੌ ਛਿਆਨਵੇਂ ਤੋਂ ਅਸੀਂ ਬਣਾ ਰਹੇ ਸੀਗੇ।
ਜੀ।
ਹਰ ਸਾਲ ਅਸੀਂ ਕਦੇ ਕੁਇੰਟਲ ਬਣਾਉਣਾ, ਕਦੇ ਦੋ ਕੁਇੰਟਲ ਬਣਾਉਣਾ, ਕਦੇ ਤਿੰਨ ਕੁਇੰਟਲ, ਬਸ ਇਹ ਤੋਂ ਵੱਧ ਸਾਡੀ ਮਤਲਬ ਮਾਰ ਨਹੀਂ ਸੀ ਅਤੇ ਬਣਦਾ ਵੀ ਨਹੀਂ ਸੀਗਾ ਜੀ, ਸਾਡੇ ਕੋਲ ਸਿਸਟਮ ਨਹੀਂ ਸੀਗਾ।
ਹੂੰ। ਜੀ।
ਮੈਂ ਤੁਹਾਨੂੰ ਸੱਚ ਗੱਲ ਦੱਸਾਂ, ਉਦੋਂ ਸਿਸਟਮ ਨਹੀਂ ਸੀਗਾ।
ਹੂੰ।
ਅਸੀਂ ਦੋ ਤਿੰਨ ਕੁਇੰਟਲ ਬਣਾਉਂਦੇ ਅਤੇ ਜਿੰਨੇ ਵੀ ਹੁਣ ਧਰਮਿੰਦਰ ਜੀ ਤੁਹਾਡੇ ਵਰਗੇ ਹੋਰ ਜਿੰਨੇ ਜਾਣਕਾਰ ਨੋਨ, ਸਭ ਨੂੰ ਪਤਾ ਸੀ ਵੀ ਗੋਇਲ ਸਾਹਿਬ ਬਣਾਉਂਦੇ ਨੇ।
ਹੂੰ। ਹੂੰ।
ਜਿਵੇਂ ਮਠਿਆਈ ਨਹੀਂ ਮਸ਼ਹੂਰ ਹੁੰਦੀ ਵੀ ਫਲਾਣੇ ਪਿੰਡ ਫਲਾਣੇ ਹਲਵਾਈ ਦੀਆਂ ਅਲਸੀ ਦੀਆਂ ਪਿੰਨੀਆਂ ਮਸ਼ਹੂਰ ਨੇ ਜੀ, ਜਦੋਂ ਬਣਦੀਆਂ ਨੇ ਪਹਿਲੇ ਲੋਕ ਡੱਬੇ ਲਈ ਖੜ੍ਹੇ ਹੁੰਦੇ ਨੇ, ਭਾਈ ਸਾਡੀਆਂ ਇੰਨੀਆਂ ਪਾ ਦੀ, ਸਾਡੀਆਂ ਇੰਨੀਆਂ, ਹੁੰਦਾ ਨਾ।
ਹੂੰ। ਬਿਲਕੁਲ, ਬਿਲਕੁਲ।
ਉਹ ਐਂ ਸਾਡਾ ਸੀਗਾ, ਪੂਰੇ ਚੰਡੀਗੜ੍ਹ 'ਚ ਫੇਮਸ ਸੀ।
ਹੂੰ।
ਚਾਹੇ ਕੋਈ ਕੋਈ ਜੱਜ ਆ, ਕੋਈ ਵਕੀਲ ਆ, ਕੋਈ ਸਾਡੇ ਗਜ਼ਟਿਡ ਆਫੀਸਰ ਨੇ, ਸਭ ਨੂੰ ਪਤਾ ਸੀ। ਔਰ ਸਾਡਾ ਉਹ ਫ੍ਰੀ 'ਚ ਹੀ ਜਾਂਦਾ ਸੀ, ਫ੍ਰੀ ਕੋਈ ਨਹੀਂ ਸੀ, ਤੁਹਾਡਾ ਆਸ਼ੀਰਵਾਦ ਮਿਲਦਾ ਸੀ ਉਹਦੇ ਬਦਲੇ, ਪਰ ਉਹ ਸਾਡਾ ਵੰਡਿਆ ਜਾਂਦਾ ਸੀਗਾ ਜੀ।
ਜੀ। ਹੂੰ। ਹੂੰ।
ਦੀਵਾਲੀ ਦੁਸਹਿਰੇ 'ਤੇ ਅਸੀਂ ਵੰਡ ਦੇਣਾ ਉਹ, ਅਤੇ ਉਹ ਜਿਹਨੇ ਖਾਣਾ ਉਹਨੇ ਮੰਗਣਾ।
ਜੀ। ਹੂੰ।
ਫਿਰ ਇੱਕ ਦਿਨ ਐਂ ਜਦੋਂ ਬੈਠੇ ਸਾਡੇ ਵੱਡੇ ਵੈਦ ਜੀ ਨੇ ਮੂਡ 'ਚ ਬੈਠੇ, ਕਹਿੰਦੇ ਗੋਇਲ ਸਾਹਿਬ ਹੁਣ ਤਾਂ ਆਪਣੇ ਕੋਲੇ ਜੁਗਾੜ ਵੀ ਆ, ਹੁਣ ਤਾਂ ਆਪਣੇ ਕੋਲੇ ਸਾਰੇ ਡਰਮ ਡਰੁੰਮ ਵੀ ਨੇ, ਹੁਣ ਤਾਂ ਫੈਕਟਰੀ ਆਪਣੀ ਰੱਬ ਦੀ ਕਿਰਪਾ ਹੋ ਗਈ ਆ, ਸਾਰਾ ਕੁਛ ਹੈ, ਵੀ ਆਪਾਂ ਬਣਾਈਏ।
ਹੂੰ। ਜੀ। ਹੂੰ।
ਮੈਂ ਕਿਹਾ ਸਰ ਕਿੰਨਾ ਬਣਾਈਏ? ਕਹਿੰਦੇ ਆਪਾਂ ਬਣਾਉਣੇ ਆ ਦੋ ਟਨ।
ਹੂੰ।
ਮੈਂ ਕਿਹਾ ਜੀ ਦੋ ਟਨ ਨਹੀਂ, ਦੋ ਮਣ।
ਹੂੰ।
ਕਹਿੰਦੇ ਚੱਲ ਮਣ ਸਹੀ, ਹੈ ਨਾ, ਛੇ ਥੱਲੇ ਆ ਗਏ ਛੇਤੀ, ਮੈਂ ਕਿਹਾ ਉਲਝ ਜਾਂਗੇ ਜੀ ਆਪਾਂ।
ਹੂੰ। ਜੀ।
ਅਤੇ ਅਸੀਂ ਬਣਾ ਲਿਆ ਜੀ ਉਹ, ਮਤਲਬ ਸੌ ਸੌ ਕੁ ਕਿੱਲੋ ਦੇ ਕ- ਕਰੀਬ ਅਸੀਂ ਬਣਾ ਲਿਆ।
ਹੂੰ।
ਅਤੇ ਉਹ ਤੋਂ ਬਾਅਦ ਅਸੀਂ ਜਦੋਂ ਸੌ ਕਿੱਲੋ ਬਣਾਇਆ, ਪਹਿਲਾਂ ਇੱਕ ਕੁਆਂਟਲ ਵਧੀਆ ਨਿਕਲ ਗਿਆ। ਫਿਰ ਸਾਡੇ ਵੈਦ ਜੀ ਕਹਿੰਦੇ ਵੀ ਇਹਨੂੰ ਬਣਾਉਣਾ ਪਊਗਾ। ਮੈਂ ਕਿਹਾ ਜੀ ਬਣਾ ਲਓ। ਉਹਨਾਂ ਨੇ ਬਣਾਇਆ ਜੀ, ਆਂਵਲੇ ਦੀ ਪਿੱਠੀ ਤੋਂ ਬਣਦਾ ਹੈ।
ਹੂੰ।
ਆਂਵਲਾ ਅਸੀਂ ਰਾਜਸਥਾਨ ਤੋਂ ਲਿਆ। ਰਾਜਸਥਾਨ 'ਚ ਜਿਹਤੋਂ ਲਿਆ ਨਾ ਜੀ, ਉਹਦਾ ਛੇ ਸੌ ਪੇੜ ਲੱਗਿਆ ਹੋਇਆ ਆਂਵਲੇ ਦਾ, ਉਹਨੇ ਬਾਗ ਹੀ ਆਂਵਲੇ ਦਾ ਲਾਇਆ ਹੋਇਆ।
ਹੂੰ।
ਮੈਂ ਤਾਂ ਆਪਣੇ ਜ਼ਿਮੀਂਦਾਰਾਂ ਨੂੰ ਕਹਿਣਾ ਹੱਥ ਜੋੜ ਜੋੜ ਕੇ ਵੀ ਜਿਹੜੀਆਂ ਤੁਹਾਡੀਆਂ ਵੱਟਾਂ ਨੇ, ਜਿਨ੍ਹਾਂ 'ਤੇ ਆਪਾਂ ਮੂਲੀਆਂ ਗਾਜਰਾਂ ਹੀ ਬੀਜੀ ਗਏ ਹੁਣ ਤੱਕ, ਆਂਵਲੇ ਬੀਜ ਲਓ।
ਹੂੰ।
ਮੈਂ ਇਹ ਨਹੀਂ ਕਹਿੰਦਾ ਆਪਦੀ ਖੇਤੀ ਖਰਾਬ ਕਰ ਲਓ, ਨਾ, ਤੁਸੀਂ ਆਪਦਾ ਉਹ ਏਰੀਆ ਯੂਜ਼ ਕਰੋ ਜਿੱਥੇ ਮੋਟਰ ਹੈ।
ਹੂੰ।
ਮੰਨ ਲਓ ਮੋਟਰ 'ਤੇ ਆਪਾਂ ਰੱਖਿਆ ਹੋਇਆ ਦੋ ਸੌ ਗਜ ਦਾ ਏਰੀਆ, ਉਹੀ ਉੱਥੇ ਬੀਜ ਲਓ, ਜਾਂ ਜੇ ਕੋਈ ਇਹੋ ਜਿਹੀ ਵੱਟ ਹੈ, ਕੋਈ ਇਹੋ ਜਿਹਾ ਕੋਈ ਇਹੋ ਜਿਹੀ ਪਹੀ ਹੈ, ਉਹਦੇ ਕੰਢਿਆਂ 'ਤੇ ਬੀਜ ਲਓ।
ਹੂੰ। ਹੂੰ।
ਆਂਵਲੇ ਬੀਜ ਲਓ ਮਿੱਤਰੋ, ਤੁਸੀਂ Subhash Goyal ਨੂੰ thank you ਕਰੋਗੇ ਹੀ ਕਰੋਗੇ। ਇਹ ਇਹ ਛੋਟੀਆਂ ਛੋਟੀਆਂ ਗੱਲਾਂ ਨੇ। ਕੀ ਆ, ਇੱਕ ਪੇੜ ਆਂਵਲੇ ਦਾ ਪੰਜਾਹ ਰੁਪਏ ਦਾ ਮਿਲ ਜਾਂਦਾ, ਨਰਸਰੀ ਚੋਂ ਜਾ ਕੇ ਲਿਆ ਕੇ ਸੌ ਪੌਦਾ ਲਿਆ ਕੇ ਲਾ ਦਿਓ, ਪਿੰਡ ਦੇ ਵਿੱਚ ਊਂ ਹੀ ਲਾ ਦਿਓ ਤਾਂ ਵੀ ਕੀ ਗੱਲ ਹੈ, ਸ਼ਾਮਲਾਟ ਚ ਲਾ ਦਿਓ ਚੱਕ ਕੇ ਆਲੇ ਦੁਆਲੇ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ। ਹੂੰ। ਬਿਲਕੁਲ ਜੀ।
ਅਤੇ ਜਿਹੜਾ ਆਂਵਲਾ ਹੈ ਨਾ ਜੀ, ਉਹ ਸੀਜ਼ਨ ਦੇ ਵਿੱਚ ਤੁਹਾਡਾ ਰੁਕਦਾ ਹੀ ਨਹੀਂ, ਵਿਕ ਜਾਣਾ। ਉਹਦਾ ਗੁੱਦਾ ਕੱਢੋ, ਗੁੱਦਾ ਕੱਢ ਕੇ ਉਹਦੀ ਪਿੱਠੀ ਬਣਦੀ ਹੈ ਜੀ, ਕਿਆ ਕਮਾਲ ਚੀਜ਼ ਬਣਦੀ ਆ।
ਹੂੰ।
ਉਹ ਪਿੱਠੀ ਤੋਂ ਬਣਾਇਆ ਜੀ ਚਵਨਪ੍ਰਾਸ਼।
ਜੀ।
ਇਹਦੇ ਵਿੱਚ ਪੂਰੀਆਂ ਜੀ ਚੁਰੰਜਾ ਜੜੀ ਬੂਟੀਆਂ ਨੇ, ਚਵਨ ਰਿਸ਼ੀ ਨੇ ਬਣਾਇਆ ਸੀਗਾ, ਚੁਰੰਜਾ ਜੜੀ ਬੂਟੀਆਂ ਪਾਈਆਂ ਸੀ। ਉਸ ਤੋਂ ਬਾਅਦ ਇਹਦਾ ਬਣਿਆ ਸੀ ਚੌਵਨ ਜੜੀ ਬੂਟੀਆਂ ਦਾ ਚਵਨ ਰਿਸ਼ੀ ਦੁਆਰਾ ਤਿਆਰ ਚਵਨਪ੍ਰਾਸ਼।
ਹੂੰ।
ਅਤੇ ਇਹ ਚਵਨਪ੍ਰਾਸ਼ ਜਦੋਂ ਅਸੀਂ ਬਣਾਇਆ, ਅਸੀਂ ਉਹ ਫੀਲਿੰਗ ਲੈ ਕੇ ਬਣਾਇਆ ਵੀ ਇਹ ਜਿਹੜਾ ਗ੍ਰੰਥ ਹੈ ਇਹ ਚਵਨ ਰਿਸ਼ੀ ਜੀ ਦਾ ਲਿਖਿਆ ਹੋਇਆ ਨੁਸਖਾ, ਵੀ ਅੱਜ ਦੇ ਯੁੱਗ 'ਚ ਚਵਨ ਰਿਸ਼ੀ ਸਾਡੇ ਵੈਦ ਜੀ ਹੋਏ ਆ, ਕਿਉਂਕਿ ਚਵਨ ਰਿਸ਼ੀ ਜੀ ਤਾਂ ਲਿਖ ਕੇ ਚਲੇ ਗਏ, ਹੁਣ ਸਾਡੇ ਵੈਦ ਜੀ ਆ।
ਹੂੰ। ਹੂੰ। ਜੀ। ਹੂੰ। ਹੂੰ।
ਉਹਨਾਂ ਨੇ ਜਦੋਂ ਇਹ ਬਣਾਇਆ, ਫਿਰ ਫਿਰ ਇਹਨੂੰ ਅਸੀਂ ਬਣਾਇਆ ਸ਼ੂਗਰ ਫਰੀ, ਕਿਉਂਕਿ ਸਾਡਾ ਜਿਹੜਾ ਦੇਸ਼ ਆ ਇਸ ਟਾਈਮ ਹਰ ਇੱਕ ਬੰਦਾ ਬਾਰਡਰ ਲਾਈਨ 'ਤੇ ਆਇਆ ਬੈਠਾ ਸ਼ੂਗਰ ਦਾ, ਤਾਂ ਅਸੀਂ ਸ਼ੂਗਰ ਵਾਲਾ ਬਣਾਇਆ ਹੀ ਨਹੀਂ।
ਜੀ। ਬਿਲਕੁਲ ਜੀ। ਹੂੰ।
ਸਵਾਦ ਆਊ ਇਹਦਾ ਪੂਰਾ ਮਿੱਠੇ ਦਾ ਸਵਾਦ ਵੀ ਆਊ, ਸ਼ੂਗਰ ਫਰੀ, ਹਰ ਬੰਦਾ ਖਾ ਸਕਦਾ।
ਜੀ।
ਅਤੇ ਕਿਉਂਕਿ ਅਸੀਂ ਇਹਦੇ ਵਿੱਚ ਹਨੀ ਔਰ ਸਟੀਵੀਆ ਦਾ ਬੇਸ ਦੇਤਾ, ਐਨ ਵਧੀਆ ਟੇਸਟ ਹੈ ਇਹਦਾ, ਅਤੇ ਇਹ ਮਿੱਠਾ, ਅਤੇ ਇਹਦੇ ਵਿੱਚ ਚੁਰੰਜਾ ਜੜੀ ਬੂਟੀਆਂ ਐਕਸਟਰਾ, ਔਰ ਇਹਦਾ ਜਿਹੜਾ ਫਾਇਦਾ ਮਿਲ ਰਿਹਾ ਜੀ, ਔਰ ਇਹ ਐਵੇਂ ਮਾਮੂਲੀ ਨਹੀਂ ਹੈ ਜੀ, ਸਾਢੇ ਸੋਲਾਂ ਸੌ ਰੁਪਏ ਦਾ ਸੱਤ ਸੌ ਪੰਜਾਹ ਗ੍ਰਾਮ ਹੈ।
ਹੂੰ। ਹੂੰ। ਜੀ।
ਇਸ ਤੋਂ ਘੱਟ ਜੇ ਕੋਈ ਦੇ ਸਕਦਾ ਹੋਵੇ ਤਾਂ ਫਿਰ ਉਹ ਚਵਨਪ੍ਰਾਸ਼ ਨਹੀਂ।
ਹੂੰ।
ਇਹ ਸਾਡੇ ਜਿਹੜੇ ਮਤਲਬ ਪੇਸ਼ੈਂਟ ਆਉਂਦੇ ਆ ਉਹਨਾਂ ਜੋਗਾ ਹੀ ਬਣਦਾ। ਔਰ ਇਹ ਇਸ ਸਾਲ ਦੇ ਵਿੱਚ ਨਾ ਜੀ ਅਸੀਂ fifty five K G, fifty five hundred K G ਤੱਕ ਵੇਚ ਚੁੱਕੇ, ਪੰਜ ਕੁਇੰਟਲ, ਸਾਢੇ ਪੰਜ ਕੁਇੰਟਲ ਮਾਲ ਜਿਹੜਾ ਇਹ ਬਣ ਚੁੱਕਿਆ ਜੀ।
ਹੂੰ। ਜੀ।
ਮਤਲਬ ਹਾਲੇ ਤੱਕ ਇਹ ਕਿਸੇ ਗਿਣਤੀ 'ਚ ਨਹੀਂ, ਊਂਠ ਦੇ ਮੂੰਹ 'ਚ ਜੀਰੇ ਵਾਲੀ ਕੁਆਂਟਿਟੀ ਆ, ਕਿਸੇ ਨੂੰ ਪਤਾ ਵੀ ਨਹੀਂ ਵੀ ਗੋਇਲ ਚਵਨਪ੍ਰਾਸ਼ ਬਣਾਉਂਦਾ, ਅੱਜ ਰੌਲਾ ਪਾਤਾ ਭਾਵੇਂ ਪਤਾ ਲੱਗ ਜੇ।
ਹੂੰ। ਹੂੰ। ਜੀ।
ਬਿਨਾਂ ਰੌਲਾ ਪਾਏ ਵੀ ਸਾਡੇ ਆਪਣਾ ਪਚਵੰਜਾ ਕੁਇੰਟਲ ਦੇ ਕਰੀਬ ਇਹ ਬਣ ਚੁੱਕਿਆ ਔਰ ਲੋਕਾਂ ਨੂੰ ਦੇ ਚੁੱਕੇ। ਦੇਸ਼ਾਂ ਵਿਦੇਸ਼ਾਂ 'ਚ ਹਰ ਜਗ੍ਹਾ ਜਿਹੜਾ ਬੰਦਾ ਮੇਰੇ ਕੋਲ ਆਉਂਦਾ ਉਹ ਕਹਿੰਦਾ, ਇੱਕ ਕਹਿੰਦਾ ਗੋਇਲ ਸਾਹਿਬ ਇਹ ਜਹਾਜ਼ 'ਚ ਜਾਊ ਕਿੰਨਾ ਕੁ? ਮੈਂ ਕਿਹਾ ਤੇਰੀ ਹਿੰਮਤ ਹੈ, ਪੰਦਰਾਂ ਕਿੱਲੋ ਲਗਜ਼ ਲਿਜਾ ਸਕਦਾ, ਪੰਦਰਾਂ ਹੀ ਲੈ ਜਾ।
ਹੂੰ। ਜੀ।
ਕਹਿੰਦਾ ਜੀ ਇਹ ਪਰ ਉੱਥੇ ਕਹਿੰਦਾ ਸਾਡਾ ਤਾਂ ਬਹੁਤ ਖਾਨਦਾਨ ਹੈ, ਲੈ ਲੈਣਗੇ। ਮੈਂ ਕਿਹਾ ਲੈ ਜਾ।
ਹੂੰ।
ਇੱਦਾਂ ਲੋਕ ਲੈ ਕੇ ਜਾ।
ਬਿਲਕੁਲ।
ਇਹ ਚੀਜ਼ਾਂ ਨਾ ਜੀ ਆਮ ਮਿਲਦੀਆਂ ਨਹੀਂ। ਉੱਦਾਂ ਤੁਸੀਂ ਦੇਖਿਓ, ਇਹਨੂੰ ਤੁਸੀਂ ਖੋਲ੍ਹ ਕੇ ਖਾ ਕੇ ਟੇਸਟ ਕਰਕੇ ਦੇਖਿਓ, ਇਹਨੂੰ ਖਾਂਦੇ ਹੀ ਬੰਦਾ ਕਹਿੰਦਾ ਇਹ ਦੇ ਦਿਓ।
ਹੂੰ।
ਇਮਿਊਨਿਟੀ ਬੂਸਟਰ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡਾ ਸਭ ਤੋਂ ਵਧੀਆ, ਜਿਵੇਂ ਕਹਿ ਲਓ ਕਿ ਹੈਲਥ ਨੂੰ ਇੰਨਾ ਵਧੀਆ ਕਰ ਦਿੰਦਾ ਚੁਸਤੀ ਫੁਰਤੀ।
ਜੀ। ਬਿਲਕੁਲ ਗੋਇਲ ਸਾਹਿਬ, ਇਸੇ ਕਰਕੇ ਤੁਹਾਡੇ ਕੋਲ ਆਈਦਾ ਹੈ ਕਿਉਂਕਿ ਕੋਈ ਨਾ ਕੋਈ ਨਵਾਂ ਪ੍ਰੋਡਕਟ, ਕੋਈ ਨਾ ਕੋਈ ayurveda ਦੇ ਵਿੱਚੋਂ ਨਵੀਂ ਕ੍ਰਾਂਤੀ ਤੁਸੀਂ ਲੈ ਕੇ ਆਉਣੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਵੀ ਧਰਮਿੰਦਰ ਜੀ ਬਹੁਤ ਬਹੁਤ ਧੰਨਵਾਦ, ਔਰ ਜਿੰਨੇ ਵੀ ਦਰਸ਼ਕ ਸਾਡੇ ਪ੍ਰੇਮੀ ਪ੍ਰੋਗਰਾਮ ਦੇਖ ਰਹੇ ਆ, ਬਹੁਤ ਮਿਹਨਤ ਨਾਲ ਪ੍ਰੋਗਰਾਮ ਬਣਾਉਂਦੇ ਆ। ਮੈਂ ਤੇ ਧਰਮਿੰਦਰ ਜੀ ਬੈਠ ਕੇ ਪਹਿਲਾਂ ਤਾਂ ਪ੍ਰੋਡਕਟ ਬੜੀ ਮਿਹਨਤ ਨਾਲ ਬਣਾਉਂਦੇ ਆ, ਫਿਰ ਪ੍ਰੋਗਰਾਮ ਬਣਾਉਂਦੇ ਆ, ਤਾਂ ਕਿ ਕੋਈ ਵੀ ਐਸੀ ਸ਼ਬਦ ਤੁਹਾਡੇ ਪ੍ਰਤੀ ਸਾਡੇ ਮੂੰਹ ਤੋਂ ਨਾ ਨਿਕਲੇ।
ਹੂੰ ਬਿਲਕੁਲ। ਹੂੰ
ਉਹਦੇ ਲਈ ਅਸੀਂ ਬਾਬਾ ਜੀ ਤੋਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਹਾਂ। ਪਰ ਜੇ ਪ੍ਰੋਗਰਾਮ ਚੰਗਾ ਲੱਗਿਆ, ਇਹਨੂੰ ਸ਼ੇਅਰ ਕਰਿਆ ਕਰੋ। Subhash Goyal ਵਾਸਤੇ ਜ਼ਿਆਦਾ ਜਾਣਕਾਰੀ ਚਾਹੀਦੀ ਆ ਤਾਂ ਗੂਗਲ 'ਤੇ ਜਾ ਕੇ Subhash Goyal ਡੋਟ ਕੌਮ ਲਿਖ ਕੇ ਜਾਂ Subhash Goyal ਚੰਡੀਗੜ੍ਹ ਲਿਖ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਜਦੋਂ ਵੀ ਮਿਲਣਾ ਤੁਸੀਂ ਚੰਡੀਗੜ੍ਹ ਆ ਕੇ ਮਿਲ ਸਕਦੇ ਹੋ। ਵੇਟਿੰਗ ਜ਼ਰੂਰ ਹੈ, ਜਿਵੇਂ ਅਪੁਆਇੰਟਮੈਂਟ ਹੋ ਜਾਂਦੀ ਹੈ ਨਾ ਆਪਣੀ, ਮੰਨ ਲਓ ਦਸ ਵਜੇ ਦੀ, ਤਾਂ ਵੀ ਦੋ ਵਜੇ ਵਾਰੀ ਆਉਂਦੀ ਹੈ, ਵੇਟਿੰਗ ਜ਼ਰੂਰ ਹੈ।
ਹੂੰ ਹੂੰ
ਇਸ ਕਰਕੇ ਰੱਬ ਦਾ ਨਾਮ ਲੈ ਕੇ ਆ ਜਾਇਆ ਕਰੋ, ਇੱਕ ਦਿਨ ਆਪਦੇ ਭਰਾ ਲਈ ਕੱਢ ਕੇ ਆਇਆ ਕਰੋ, ਔਰ ਅਸੀਂ ਤੁਹਾਡੇ ਲਈ ਜ਼ਿੰਦਗੀ ਕੱਢੀ ਹੋਈ ਹੈ, ਤੁਹਾਡੇ ਲਈ ਲਾ ਦਾਂਗੇ।
ਬਿਲਕੁਲ ਜੀ, ਬਿਲਕੁਲ। ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।